ਮਾ ਮੈਂ ਬਾਜ਼ਾਰ ਮੈਂ ਬਾਜ਼ਾਰ ਸਦਰ ਬਾਜ਼ਾਰ ਸੁਲਤਾਨਪੁਰ ਲੋਧੀ ਤੋਂ ਸ਼ਰਮਾ ਘਰ ਮੇਰ ਤੋਂ ਮਦਨ ਮੋਨ ਸ਼ਰਮਾ ਬੋਦਿਆ ਮੈਂ ਕਿਹਾ ਸਵੇਰੇ 2:57 ਮਿੰਟ ਤੇ ਮੈਨੂੰ ਉਪਰੋਂ ਗਵਾਲੀਆਂ ਦਾ ਸਤਵੀਰ ਸਿੰਘ ਗੱਲਾ ਗਾਰਮੈਂਟ ਵਾਲਿਆਂ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਹੈ ਤੁਹਾਡੀ ਦੁਕਾਨ ਚ ਚੋਰ ਪੈ ਗਏ ਨੇ ਉਹ ਸਮਾਨ ਲੈ ਗਏ ਨੇ ਉਹਨਾਂ ਨੇ ਉਪਰੋਂ ਉਹਨਾਂ ਨੂੰ ਦਵਕਾ ਮਾਰਿਆ ਉਹਦੇ ਨਾਲ ਹੀ ਉਹ ਸਮਾਨ ਛੱਡ ਕੇ ਕੁਝ ਲੈ ਗਏ ਨਾਲ ਕੁਝ ਚਲੇ ਗਏ ਮੈਂ ਉਸੇ ਵੇਲੇ ਮੈਂ ਆ ਗਿਆ ਘਰ ਆਣ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ ਸ਼ਟਰ ਟੁੱਟਾ ਪਿਆ ਸੀ ਜਿਹਦੇ ਵਿੱਚੋਂ ਕੈਸ਼ ਸੀ 3-4 ਹਜ਼ਾਰ ਪਰਚੂਨ ਸੀ ਜਿਹੜੀ ਉਹ ਲੈ ਗਏ ਬਾਕੀ ਜੈਕਟਾਂ ਕੋਟੀਆਂ ਸਵੈਟਰ ਜੋ ਵੀ ਸਮਾਨ ਉਹਨਾਂ ਦੇ ਹੱਥ ਆਇਆ ਉਹ ਲਫਾਫੇ ਚ ਪਾ ਕੇ ਲੈ ਗਏ ਨੇ ਕੁਝ ਬਾਜ਼ਾਰ ਚ ਖਿਲਰਿਆ ਪਿਆ ਸੀ ਉਹ ਸਮਾਨ ਮੈਂ ਆਣ ਕੇ ਇਕੱਠਾ ਕੀਤਾ ਇਸ ਤਰ੍ਹਾਂ ਕਾਫੀ ਨੁਕਸਾਨ ਜਿੰਨਾ ਹੋ ਸਕਿਆ ਉਹ ਕਰ ਗਏ ਨੇ ਬਾਕੀ ਹੁਣ ਮੈਂ ਹੋਰ ਦੇਖਾਂਗਾ ਕਿੰਨਾ ਕੁ ਹੋਰ ਹੋਇਆ ਆ ਤੇ ਕੰਚ ਨੁਕਸਾਨ ਉਹ ਸਾਰਾ ਪਤਾ ਲੱਗੇਗਾ ਬਾਅਦ ਦੇ ਵਿੱਚ ਬਾਜ਼ਾਰ ਚ ਹੋਰ ਵੀ ਦੁਕਾਨਾਂ ਤੇ ਬਾਜ਼ਾਰ ਚ ਚਾਰ ਤਿੰਨ ਦੁਕਾਨਾਂ ਹੋਰ ਟੁੱਟੀਆਂ ਨੇ ਇੱਕ ਅਤਲ ਕਰਿਆਨੇ ਵਾਲੇ ਦੀ ਦੁਕਾਨ ਟੁੱਟੀ ਆ ਇੱਕ ਕਾਲਾ ਜਿਹੜਾ ਭਗੋਰਾਈ ਵਾਲਾ ਉਹਦੀ ਕਰਿਆਨੇ ਦੀ ਦੁਕਾਨ ਟੁੱਟੀ ਆ ਜੀ ਇੱਕ ਮੁੰਡਾ ਦੀਪਕ ਹੈਗਾ ਟੈਚੀ ਹੌਸਾਲਾ ਮਨੀਆਰੀ ਵਾਲਾ ਉਹਦੀ ਦੁਕਾਨ ਟੁੱਟੀ ਆ ਤਿੰਨ ਦੁਕਾਨਾਂ ਤੇ ਇਹ ਵਾਕਿਆ 20 25 30 ਮਿੰਟ ਚ ਹੋਇਆ ਜੀ ਸਾਰਾ ਉਹਨਾਂ ਨੇ ਤਿੰਨ ਚੋਰ ਸੀ ਤਿੰਨ ਬੰਦੇ ਸੀ ਦੱਸਦੇ ਤਿੰਨਾਂ ਕੋ ਨੇ ਮੂੰਹ ਬੰਨੇ ਪਏ ਸੀ ਔਰ ਉਹਨਾਂ ਦੇ ਕੋਲ ਇੱਕ ਪਲਸਰ ਲਾਲ ਰੰਗ ਦਾ ਸੀ ਮੇਰੇ ਖਿਆਲ ਮੋਟਰਸਾਈਕਲ ਸੀਗਾ ਸ਼ਾਇਦ ਉਹਨਾਂ ਨੇ ਇਹ ਵਾਕਿਆ ਜਿਹੜਾ 20-25 ਮਿੰਟ ਚ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਚੋਂ ਤੋੜ ਕੇ ਨੁਕਸਾਨ ਕੀਤਾ ਹੈ ਪੁਲਿਸ ਕੋਈ ਮੌਕੇ ਤੇ ਪੁਲਿਸ ਕੋਈ ਮੌਕੇ ਤੇ ਨਹੀਂ ਸੀ ਆਇਆ ਇਸ ਪ੍ਰਸ਼ਾਸਨ ਦਾ ਅਸੀਂ ਥਾਣੇ ਨਹੀਂ ਗਏ ਥਾਣੇ ਵੀ ਕੋਈ ਨਹੀਂ ਮਿਲਿਆ ਸਾਨੂੰ ਫਿਰ 100 ਨੰਬਰ ਤੇ ਸਾਡੇ ਨਾਲ ਫੋਨ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਹੁਣ ਬਾਅਦ ਦੇ ਵਿੱਚ ਆਏ ਨੇ ਸਾਡੇ 4:30 ਵਜੇ ਸਾਨੂੰ ਮੀਨੂ ਸੱਦਿਆ ਉਹਨਾਂ ਨੇ ਜਗਿੰਦਰ ਸਿੰਘ ਐਸਆਈ ਹੋਰੀ ਆਏ ਸੀ ਉਹਨਾਂ ਨੇ ਆ ਕੇ ਪੁੱਛ ਪੜਤਾਲ ਕੀਤੀ ਆ ਆਣ ਕੇ ਦੇਖਿਆ ਵਾ ਸਾਰਾ ਮੌਕਾ ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਉਹ ਪ੍ਰਸ਼ਾਸਨ ਕਰੇ ਅਸੀਂ ਚਾਹੁੰਦੇ ਆ ਵੀ ਸਾਡੀ ਸੇਫਟੀ ਹੋਣੀ ਚਾਹੀਦੀ ਆ ਦੁਕਾਨਾਂ ਦੀ ਇੱਕੋ ਰਾਤ ਚ ਇੰਨੇ ਵਾਕਿਆ ਹੋ ਗਿਆ ਬਹੁਤ ਜਿਹੜਾ ਸ਼ਰਮਸਾਰ ਆ ਇਹ ਕੰਮ ਬਾਜ਼ਾਰ ਮੇਨ ਬਾਜ਼ਾਰ ਦੇ ਵਿੱਚ ਇਹ ਕੰਮ ਹੋ ਜਾਣਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ 'ਤੇ ਧਿਆਨ ਦਿੱਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਨੂੰ ਸੇਫਟੀ ਦਿੱਤੀ ਜਾਵੇ। ਤੁਹਾਨੂੰ ਕੋਈ ਕੀ ਤੁਹਾਡਾ ਨਾਮ ਹੈ? ਕੀ ਤੁਹਾਡਾ ਨਾਮ ਹੈ? ਹਾਂ ਜੀ ਮੇਰਾ ਨਾਮ ਜਸਬੀਰ ਸਿੰਘ ਹੈ। ਜੰਮੂ ਕਰਿਆਨਾ ਸਟੋਰ ਚਟਕਈਆ ਚੌਂਕ ਸੇ। ਤੇ ਰਾਤੀ ਸਾਨੂੰ ਕੋਈ 2:30 ਵਜੇ ਦੇ ਕਰੀਬ ਆਉਣ ਗਿਆ ਵੀ ਤੁਹਾਡੇ ਸ਼ਟਰ ਜਿਹੜੇ ਆ ਟੁੱਟੇ ਹੋਏ ਆ। ਆ ਕੇ ਦੇਖਿਆ ਤੇ ਆੜਗਵਾੜ ਦੇ ਸ਼ਟਰ ਤਾਂ ਜਾਂਚ ਟੁੱਟੇ ਹੋਏ ਆ। ਜਿਹਨੂੰ ਸਾਡਾ ਨੁਕਸਾਨ ਜਨ ਤਕਰੀਬਨ 5 ਤੋਂ 7000 ਰੁਪਏ ਆ। ਜੋ ਵਿੱਚ ਪਰਚੂਨ ਵਗੈਰਾ ਪਈ ਸੀ। ਉਹ ਕੈਸ਼ ਲੈ ਗਿਆ ਹੋਰ ਇਸ ਤੋਂ ਇਲਾਵਾ ਸਾਡਾ ਨੁਕਸਾਨ ਨਹੀਂ ਕੋਈ ਹੋਇਆ ਉਹ ਬਗਬਲ ਉਹ ਦਿੱਤਨੇ ਬਣਾ ਹਾਂ ਜੀ ਤੇ ਆਨੇ ਗਵਾਲੀਆਂ ਦੇ ਵੀ ਜੋ ਹੈਗਾ ਹੀ ਕੈਸ਼ ਉਹ ਲੈ ਗਿਆ ਕਿਹੜੀ ਕਿਹੜੀ ਦੁਕਾਨ ਤੇ ਮਤਲਬ ਅਤਲ ਰੈਨਾ ਸਟੋਰ ਇੱਕ ਦੀਪਕ ਮਨਿਆਰੀ ਵਾਲਾ ਉਹਨਾਂ ਦੇ ਹੋਇਆ ਨੁਕਸਾਨ ਕਿ ਜਾ ਕੇ ਕੋਸ ਤੋਂ ਅੱਗੇ ਜਾ ਕੇ ਸ਼ਰਮਾ ਗਾਰਮੈਂਟਾ ਉਹਨਾਂ ਦੇ ਹੋਇਆ ਸੀਸੀਟੀਵੀ ਜਿਹੜੇ ਕੈਮਰੇ ਚੱਕੀਤੇ ਉਹਨਾਂ ਵਿੱਚ ਸ਼ਟਰ ਭੰਦੇ ਨਜ਼ਰ ਆ ਰਹੇ ਕਿੰਨੇ ਕੋ ਬੰਦੇ ਸੀਗੇ ਉਸ ਵੇ ਉਹ ਇੱਕ ਮੋੜ ਸਿਆਂ ਸੀਗਾ ਤੇ ਤਿੰਨ ਜਾਨੇ ਸੀ ਉੱਤੇ ਨਿਹਰਾ ਰਹੇ ਕੋਈ ਉੱਥੇ ਚੌਕੀਦਾਰ ਚੌਕੀਦਾਰ ਹੈਗਾ ਸੀਗਾ ਪਰ ਉਹ ਉਹਨੂੰ ਖਬਰ ਕੀਤੀ ਆ ਤੋ ਕਹਿੰਦਾ ਵੀ ਮੈਨੂੰ ਬੁਖਾਰ ਸੀਗਾ ਤੇ ਮੈਂ ਉਹ ਆਨੇ ਬਹਾਨੇ ਲਾ ਕੇ ਕਹਿੰਦਾ ਮੈਂ 2 ਵਜੇ ਤੋਂ ਪਹਿਲਾਂ ਚਲ ਗਿਆ ਵਾਂ ਇਹ 2 ਵਜੇ ਤੋਂ ਬਾਅਦ ਘਟਰਾ ਹੁੰਦੀ ਆ ਜੀ ਕੀ ਮੰਗ ਕਰਦੇ ਕੋਸਰ ਪਰ ਸਾਸੂ ਨੂੰ ਮੰਗ ਕਰਦੇ ਆ ਵੀ ਇਹਨਾਂ ਨੂੰ ਜੋਰਾ ਨੂੰ ਵੜਿਆ ਜਾਵੇ ਸਾਨੂੰ ਇਨਸਾਫ ਹੋ ਜਾਵੇ ਅੱਗੇ ਵਾਸਤੇ ਹੋ ਜਾ ਕੰਮ ਨਾ ਹੋਣ ਜੀ ਬਜੀ ਕੀ ਤੁਹਾਡਾ ਨਾਮ ਹੈ ਇਸ ਘਟਨਾ ਬਾਰੇ ਕੀ ਕਰਨੀ ਮੇਰਾ ਨਾਮ ਸਰਜੀਤ ਸਿੰਘ ਹੈ ਜੀ ਤੇ ਸਾਡੀ ਬਾਜ਼ਾਰ ਚ ਦੁਕਾਨ ਆ ਤਾਂ ਸਾਨੂੰ ਸਵੇਰੇ ਪਤੋ ਲੱਗਾ ਵੀ ਬਾਜ਼ਾਰ ਦੇ ਵਿੱਚ ਵਰਣ ਕਪੜੇ ਵਾਲਾ ਦਾ ਫੋਨ ਆਇਆ ਜੀ ਉਹ ਕਹਿੰਦਾ ਲੱਗ ਲੱਗ ਦੁਕਾਨਾਂ ਦੇ ਆਪਣੇ ਸ਼ਟਰ ਟੁੱਟੇ ਹੋਏ ਆ ਤਾਂ ਆਪਾਂ ਚੈੱਕ ਕਰੀ ਆਣਗੇ ਤੇ ਜਦੋਂ ਅਸੀਂ ਸਵੇਰੇ ਆਣਗੇ ਦੇਖਿਆ ਕਿ ਇੱਕ ਜੰਮੂ ਖਰੀਨਾ ਸਟੋਰ ਤੇ ਇੱਕ ਅਤਰ ਖਰੀਨਾ ਸਟੋਰ ਇਹਨਾਂ ਦੇ ਸ਼ਟਰ ਜਿਹੜੇ ਸੀ ਉਹ ਤਾਂ ਉਹ ਚੱਕੇ ਹੋਏ ਸੀ ਤੇ ਨਾਲ ਇੱਕ ਪਰੇ ਅੱਗੇ ਦੁਕਾਨ ਹੈ ਜਿਸੀ ਸ਼ਰਮਾ ਗਾਰਵੈਂਟਸ ਉਹਨਾਂ ਦੇ ਛੱਟਦੇ ਵੀ ਹੋਏ ਚੋਰੀ ਹੋਈ ਸੀ ਜਿਹੜੇ ਸੀਸੀਟੀਵੀ ਕੈਮਰੇਜ ਤੋਂ ਅਸੀਂ ਚੈੱਕ ਕੀਤੇ ਆ ਉਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਹੇ ਆ ਇੱਕ ਮੋਟਰਸਾਈਕਲ ਤੇ ਤਿੰਨ ਬੰਦੇ ਆ ਜੀ ਤੇ ਉਹਨਾਂ ਨੇ ਇਹ ਮਤਲਬ ਜਿਹੜਾ ਨੁਕਸਾਨ ਕੀਤਾ ਵਾ ਪਰ ਬਾਜ਼ਾਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਪੂਰਾ ਇੱਕ ਵਰੀ ਤੇ ਇਹ ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਆ ਵੀ ਚਲੋ ਇੱਥੇ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਜਿਹੜੇ ਆ ਲੋਕਾਂ ਦੇ ਮਨਾਂ ਦਾ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਨੂੰ ਖਤਮ ਕੀਤਾ ਜਾਵੇ ਇਹ ਹੋਈ ਸਾਡੀ ਮੰਗ ਆ ਜੀ